ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਅੱਜ ਕਬਾੜ ਦੀ ਛਾਂਟੀ ਕੀਤੀ ਹੈ ਤੇ ਆਪਣੇ ਯਾਰਾਂ ਦੋਸਤਾਂ ਵਾਸਤੇ ਇੱਕ ਬਹੁਤ ਹੀ ਵਧੀਆ ਆਫਰ ਹੈ, ਠੀਕ ਹੈ। ਤੇ ਤੁਸੀਂ ਵੀ ਕਹੋਗੇ ਯਾਰ ਕਿਆ ਆਫਰ ਹੈ। ਤੇ ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਨਾ ਬਾਈ, ਕਿਉਂਕਿ ਲੋੜਵੰਦ ਬੰਦੇ ਨੂੰ ਜ਼ਰੂਰਤ ਹੋਵੇ ਕਿਸੇ ਵੀ ਸਮਾਨ ਦੀ, ਸਾਡੇ ਲਈ ਸਮਾਨ ਕੱਢਿਆ ਪਿਆ ਤੇ ਆਪਣਾ ਜਿਹੜਾ ਵੀ ਪੁਰਾਣਾ ਸਮਾਨ ਹੈ ਸਾਨੂੰ ਦੇ ਕੇ ਤੇ ਆਪਣੇ ਕੰਮ ਦਾ ਸਮਾਨ ਲੈ ਜਾਓ। ਪਰ ਹੋ ਸਾਡੇ ਲਵੇ ਹੈਗਾ ਪੁਰਾਣਾ, ਆਇਓ ਤੁਹਾਨੂੰ ਦਿਖਾ ਦਿੰਦੇ ਪਹਿਲਾਂ ਕੀ ਕੀ ਸਮਾਨ ਹੈ। ਤੇ ਬਹੁਤ ਸਮਾਨ ਪਿਆ ਸਾਡੇ ਲਈ ਬਾਈ। ਲਾਈਟ ਬੈਰਿੰਗ ਤੋਂ ਲਾ ਆ ਦੇਖੋ, ਕਾਫੀ ਜ਼ਿਆਦਾ ਬੈਰਿੰਗਾਂ ਮਹਿੰਗੀਆਂ ਹੁੰਦੀਆਂ ਨੇ, ਕਿਉਂਕਿ ਜਿਹੜੀ ਅਸੀਂ ਗੱਡੀਆਂ ਨਵੀਆਂ ਤਿਆਰ ਕਰਦੇ ਆ ਉਹਨਾਂ ਦੇ ਵਿੱਚ ਸਾਰੀ ਨਵੀਂ ਪਾਉਣਾ ਸਮਾਨ। ਇਹਦੇ ਵਿੱਚ ਬਹੁਤ ਬੈਰਿੰਗ ਵਗੈਰਾ ਹੈਗੀ ਆ, ਆ ਮਗਰਾਟ ਵਗੈਰਾ ਹੋ ਗਏ ਨੇ ਜਿਹੜੇ ਆਪਣੇ ਜਿਹੜੇ ਬੰਦੇ ਨੂੰ ਜ਼ਰੂਰਤ ਹੁੰਦੀ ਹੈ ਯਾਰ ਨਹੀਂ ਪਾ ਸਕਦਾ, ਉਹ ਬਹੁਤ ਵਧੀਆ ਵਧੀਆ ਮਗਰਾਟ ਪੈਣਾ ਦੇਖੋ, ਠੀਕ ਹੈ ਜੀ। ਕਿਉਂਕਿ ਅਸੀਂ ਤਾਂ ਨਵੇਂ ਪਾਉਣੇ ਹੁੰਦੇ ਨੇ। ਅਜਾਮੇ ਦਾ ਪਿਆ ਤੇ ਹੈਡਲਾਈਟਾਂ ਪਈਆਂ ਨੇ, ਇੰਡੀਕੇਟਰ ਪਏ ਨੇ, ਗੇਅਰ ਦਾ ਸਮਾਨ ਪਿਆ, ਆਹ ਮਗਰਾਟ ਪਏ ਨੇ, ਆਹ ਦੇਖ ਸਕਦੇ ਹੋ। ਆਹ ਗੱਟੇ ਭਰੇ ਪਏ ਨੇ ਬਈ, ਆਹ ਗੱਟੇ ਜਿਹੜੇ ਤੁਸੀਂ ਦੇਖ ਰਹੇ ਇਹ ਭਰੇ ਪਏ ਨੇ ਸਮਾਨ ਦੇ। ਇਹ ਅਸੀਂ ਪਤਾ ਕਿਉਂ ਦੇ ਰਹੇ ਹਾਂ ਆਫਰ, ਵੀ ਸਾਨੂੰ ਐ ਹੁੰਦਾ ਇਸ ਤਾਂ ਵਿੱਚ ਨਾ ਕਬਾੜ ਦੇ ਵਿੱਚ ਵੀ ਜਿਹੜਾ ਵੀ ਬੰਦਾ ਲੋੜਵੰਦ ਹੋਵੇ ਤਾਂ ਉਹ ਆਪਣੀ ਫੋਟੋ ਪਾ ਕੇ ਥੱਲੇ ਨਾ ਜਦੋਂ ਕਮੈਂਟ ਲਿਖੋਗੇ, ਉਹ ਥੱਲੇ ਇੱਕ ਆਪਸ਼ਨ ਆਉਂਦੀ ਹੈ ਫੋਟੋ ਦੀ, ਉਹ ਫੋਟੋ ਦੇ ਵਿੱਚ ਆਪਣੇ ਮੋਟਰਸਾਈਕਲ ਦੀ ਪਹਿਲਾਂ ਫੋਟੋ ਖਿੱਚ ਕੇ ਰੱਖੋ ਤੇ ਫਿਰ ਉਹ ਫੋਟੋ ਨੂੰ ਸੈਂਡ ਕਰ ਦਿਓ ਕਮੈਂਟ ਦੇ ਵਿੱਚ। ਜੇ ਹੋਊਗੀ ਤਾਂ ਸਾਡੇ ਲਵੇ ਸਮਾਨ ਅਸੀਂ ਜੈਸ ਲਿਖਾਂਗੇ, ਜੇ ਨਹੀਂ ਹੋਊਗੀ ਤਾਂ ਕੋਈ ਜਵਾਬ ਨਹੀਂ ਆਊਗਾ ਤੁਹਾਨੂੰ, ਕੋਈ ਰਿਪਲਾਈ ਨਹੀਂ ਆਊਗੀ, ਠੀਕ ਹੈ। ਜੇ ਹੋਊਗੀ ਤਾਂ ਜ਼ਰੂਰ ਜੈਸ ਲਿਖਾਂਗੇ, ਕਿਉਂਕਿ ਅਸੀਂ ਵੇਚਣਾ ਹੈ। ਜਿਹੜਾ ਤੁਹਾਡਾ ਪੁਰਾਣਾ ਸਮਾਨ ਹੈ ਉਹ ਸਾਨੂੰ ਜ਼ਰੂਰ ਦੇ ਕੇ ਜਾਓ ਬਈ, ਕਿਉਂਕਿ ਅਸੀਂ ਫ੍ਰੀ ਜ਼ਰੂਰ ਦਿੰਨੇ ਆ, ਪਰ ਐ ਨਹੀਂ ਹੈਗੇ ਵੀ ਅਸੀਂ ਆਪ ਦਾ ਘਾਟਾ ਪਾ ਲਈਏ। ਅਸੀਂ ਆਪ ਦਾ ਘਾਟਾ ਵੀ ਨਹੀਂ ਪਾਉਣਾ ਚਾਹੁੰਦੇ ਤੇ ਤੁਹਾਡਾ ਫਾਇਦਾ ਵੀ ਕਰਨਾ ਚਾਹੁੰਦੇ ਆ। ਸਾਨੂੰ ਐ ਆ ਵੀ ਜਿਹੜਾ ਸਮਾਨ ਅਸੀਂ ਵੈਸੇ ਵੀ ਕਬਾੜ ਦੇ ਵਿੱਚ ਵੇਚ ਹੀ ਦੇਣਾ ਤੇ ਉਹ ਸਮਾਨ ਤੁਹਾਡੇ ਕੰਮ ਆ ਜੇ, ਜਿਹੜਾ ਤੁਹਾਡੇ ਵਾਲਾ ਸਮਾਨ ਹੈ ਉਹ ਸਾਡੇ ਕਬਾੜ ਦੀ ਥਾਂ ਤੇ ਵਿਕ ਜੇ। ਲੈ ਵੀ ਦੱਸੋ ਵੀ ਸਹੀ ਗੱਲ ਹੈ ਤਾਂ ਸਾਡੇ ਕਮੈਂਟ ਦੇ ਵਿੱਚ ਹਾਂ ਜ਼ਰੂਰ ਲਿਖਿਓ, ਕਿਉਂਕਿ ਸਾਨੂੰ ਤੁਹਾਡੇ ਕਮੈਂਟਾਂ ਦੀ ਲੋੜ ਹੈ ਤੇ ਤੁਹਾਨੂੰ ਸਾਡੇ ਸਮਾਨ ਦੀ ਲੋੜ ਹੈ। ਜਿਹਨੂੰ ਜ਼ਰੂਰਤਮੰਦ ਬੰਦਾ ਹੋਵੇ, ਠੀਕ ਹੈ ਬਈ, ਕੋਈ ਵੈਸੇ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ ਫੋਨ ਨਾ ਕਰਿਓ ਤੇ ਕਮੈਂਟ ਦੇ ਵਿੱਚ ਮੈਸੇਜ ਪਾ ਜਾਓ, ਜੇ ਸਾਡੇ ਲੱਭੇ ਹੋਗੇ ਜ਼ਰੂਰ ਕਰੂੰਗਾ। ਇਹ ਹੈਗਾ ਇੱਕ ਤਰੀਕ ਤੱਕ, ਇੱਕ ਤਰੀਕ ਤੱਕ ਜਿੰਨੇ ਵੀ ਵੀਰ ਹੈਗੇ ਨੇ ਉਹ ਫ੍ਰੀ ਸਮਾਨ ਲਿਜਾ ਸਕਦੇ ਨੇ, ਪਰ ਸਮਾਨ ਨਾਲ ਦੇ ਕੇ ਜਾਣਾ ਪਊ। ਐ ਨਾ ਹੋਵੇ ਬਈ ਯਾਰ ਸਾਨੂੰ ਦੇ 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 ਵੀਰ ਬਣ ਕੇ, ਇਹ ਬੇਨਤੀ ਹੈ, ਪਰ ਇਹ ਕੰਮ ਨਾ ਕਰਿਓ ਕਿਉਂਕਿ ਸਾਨੂੰ ਬਹੁਤ ਵੱਡਾ ਨੁਕਸਾਨ ਹੋ ਜਾਣਾ, ਸਾਡਾ ਜਿਹੜਾ ਲਾਸ ਹੈ ਬਹੁਤ ਪੈ ਜਾਣਾ, ਕਿਉਂਕਿ ਕਬਾੜ ਸਾਡੇ ਲਈ ਕਾਫੀ ਪਿਆ, ਆਹ ਪਿਆ, ਉੱਪਰ ਪਿਆ ਤੇ ਹੋਰ ਵੀ ਸਾਡੇ ਲਈ ਕਬਾੜ ਪਿਆ। ਕਬਾੜ ਨਾ ਮੰਨੋ ਤੁਸੀਂ, ਤੁਹਾਡੇ ਕੰਮ ਆਉਣ ਵਾਲੀ ਚੀਜ਼ਾਂ ਨੇ, ਸਾਡਾ ਕਬਾੜ ਹੈ। ਅਸੀਂ ਇਹਨੂੰ ਕੱਢ ਕੇ ਉਹਦੇ ਸਫਾਈ ਕਰਕੇ ਆਪਣਾ ਕਾਰੋਬਾਰ ਆ ਸਿਸਟਮ ਦੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਆ। ਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ। ਤੇ ਜਿਹੜਾ ਆਹ ਦੇਖੋ ਬਹੁਤ ਵਧੀਆ ਵਧੀਆ ਸਮਾਨ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਇੱਧਰ ਮਾਰੋ ਕੈਮਰਾ ਮੁੰਡੇ। ਆਹ ਦੇਖੋ, ਜਿਹੜੇ ਵੀਰ ਨੂੰ ਐਸ ਐਸ ਦੀ ਸੀਟ ਚਾਹੀਦੀ ਹੈ, ਆਹ ਸਪਲੈਂਡਰ ਦੀ ਸੀਟ ਚਾਹੀਦੀ ਹੈ, ਕਿਉਂਕਿ ਇਹਨੂੰ ਕੁਝ ਵੀ ਨਹੀਂ ਹੋਇਆ, ਇਹਦੇ ਕਵਰ ਪੈਣਾ, ਅਸੀਂ ਤਾਂ ਦਿੰਨੇ ਆ ਕਿਉਂਕਿ ਜਿਹੜੇ ਹੈਗੀ ਆ ਸੀਟ ਇਹ ਤੇ ਆ ਦੇਖੋ, ਸਾਡੇ ਕਬਾੜ ਦੇ ਵਿੱਚ ਜਾਊ, ਪਲਾਸਟਿਕ ਦੇ ਰੇਟ ਜਾਊ ਬਈ, ਜਮਾ ਫ੍ਰੀ ਵਾਂਗੂ ਜਾਊਗੀ।
ਲਓ ਜੀ।
ਜੇ ਕਿਸੇ ਬੰਦੇ ਨੂੰ ਲੋੜ ਹੁੰਦੀ ਆ ਤਾਂ ਲਿਜਾ ਸਕਦਾ ਹੈ। ਹੋਰ ਵੀ ਬਹੁਤ ਸਮਾਨ ਪਿਆ ਬਈ। ਆ ਜਿਹੜੀ ਵਾਇਰਿੰਗ ਵਗੈਰਾ ਨਾ, ਇਹ ਬਹੁਤ ਮਹਿੰਗੇ ਮਹਿੰਗੀਆਂ ਨੇ। ਆ ਦੇਖੋ ਬਈ, ਇਹ ਬਹੁਤ ਮਹਿੰਗੇ ਮਹਿੰਗੇ ਵਾਇਰਾਂ ਆ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਦੀ ਵਾਇਰ ਹੈ ਜਿਹੜੀ ਹੈਗੀ ਹੈ, ਤੇ ਉਹ ਤੁਹਾਡੇ ਕੰਮ ਆ ਜੂ। ਇਸ ਕਰਕੇ ਸਾਰੇ ਵੀਰਾਂ ਨੂੰ ਮੈਂ ਕਹਿਣਾ ਵੀ ਆਪਣੇ ਨਾ ਫੋਟੋ ਖਿੱਚ ਕੇ ਪਾਇਓ ਜਰੂਰ ਤੇ ਜੈਸ ਲਿਖ ਦਿਓ। ਐ ਨਾ ਹੋਵੇ ਬਈ ਫੋਨ ਕਰ ਕਰਕੇ ਸਾਨੂੰ ਪਰੇਸ਼ਾਨ ਕਰੀ ਜਾਓ, ਇਹ ਗੱਲ ਨਾ ਕਰੋ ਬਾਈ ਬਣ ਕੇ, ਠੀਕ ਹੈ ਜੀ? ਤੇ ਫੋਟੋ ਖਿੱਚ ਕੇ ਪਾ ਦਿਓ, ਕਮੈਂਟ ਦੇ ਥੱਲੇ ਆਪਸ਼ਨ ਆਉਂਦੀ ਆ, ਉਹ 'ਚ ਆਪਣੀ ਫੋਟੋ ਪਾ ਦਿਓ। ਤੇ ਆਪਾਂ ਜੇ ਸਾਡੇ ਲਵੇ ਹੋਇਆ ਤਾਂ ਅਸੀਂ ਲਾਸਟ ਤਰੀਕ ਨੂੰ, ਇੱਕ ਤਰੀਕ ਨੂੰ ਸਾਰਿਆਂ ਨੂੰ ਜੈਸ ਜਾਂ ਨੋ ਲਿਖ ਦਾਂਗੇ। ਨੋ ਭਾਵੇਂ ਨਾ ਲਿਖੇ, ਪਰ ਜੈਸ ਜ਼ਰੂਰ ਲਿਖਾਂਗੇ, ਕਿਉਂਕਿ ਅਸੀਂ ਕਬਾੜ ਵੇਚਣਾ ਹੈ। ਸਾਡੀ ਐਂ ਹੈ ਸੋਚ ਵੀ ਇਹ ਕਿਸੇ ਦੇ ਕਿਸੇ ਕੰਮ ਆ ਜੇ, ਸਾਡਾ ਕਬਾੜ ਪੂਰਾ ਹੋ ਜੇ। ਲੈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ ਰਾਹੀਂ ਦੱਸਣਾ ਜ਼ਰੂਰ ਬਾਈ। ਬਹੁਤ ਸਮਾਨ ਤੁਹਾਨੂੰ ਬਹੁਤ ਮਿਲ ਜੂਗਾ, ਇਹੋ ਜਿਹਾ ਸਮਾਨ ਮਿਲ ਜੂ ਜਿਹੜਾ ਤੁਹਾਨੂੰ ਮੁੱਲ ਕਦੇ ਮਿਲਦਾ ਹੀ ਨਹੀਂ। ਸਾਡੇ ਲਈ ਵੀ ਬਹੁਤ ਸਮਾਨ ਪਿਆ, ਤੁਹਾਡੇ ਸਾਰਿਆਂ ਦੇ ਕੰਮ ਆਊ ਵੀਡੀਓ ਇਹ।